ਰਿਹਾ। ਇਸ ਪਿੱਛੇ ਉਹਨਾਂ ਦੀ ਕੀ ਮਨਸ਼ਾ ਹੈ? ਇਸ ਦਾ ਜਲੰਧਰ ਜਿਮਨੀ ਚੋਣ ਤੇ ਅਸਰ ਪਵੇਗਾ ਜਾਂ ਨਹੀਂ? ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਿਆਸਤ ਤੇ ਪਾਰਖੂ ਨਜ਼ਰ ਰੱਖਣ ਵਾਲੇ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਧੰਨਵਾਦ ਹਰਮਨ।
ਪ੍ਰੋਫੈਸਰ ਸਾਹਿਬ, ਕਿੱਦਾਂ ਦੇਖਦੇ ਹੋ ਡਾਕਟਰ ਰਵਜੋਤ ਦੀਆਂ ਜੋ ਅਸ਼ਲੀਲ ਜੋ ਜਨਤਕ ਫੋਟੋ ਕੀਤੀਆਂ ਗਈਆਂ ਨੇ ਆਪਣੇ ਬਿਕਰਮ ਮਜੀਠੀਆ ਵੱਲੋਂ, ਉਹ ਵੀ ਐਨ ਜਿਮਨੀ ਚੋਣ ਤੋਂ ਇੱਕ ਦਿਨ ਪਹਿਲਾਂ?
ਮੈਨੂੰ ਲੱਗਦਾ ਹੈ, ਦੇਖੋ, ਇਹਦੇ ਦੋ ਆਸਪੈਕਟ ਆ। ਇੱਕ ਤੇ ਚਲੋ ਜਿਹੜੀ ਕੋਈ ਵੀ ਪਾਰਟੀ ਆ, ਉਹਨਾਂ ਦੇ ਕੋਈ ਵੀ ਵੱਡੇ ਲੀਡਰ, ਜਿਸ ਤਰ੍ਹਾਂ ਕੋਈ ਕੈਬਨਿਟ ਮਿਨਿਸਟਰ ਹੋਣ ਜਾਂ ਈਵਨ ਐਮਐਲਏ ਸਾਹਿਬਾਨ ਹੋਣ, ਉਹਨਾਂ ਦੀਆਂ ਕੋਈ ਬਾਰ-ਬਾਰ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਤੇ ਉਹਨਾਂ ਦੇ ਫਾਲੋਅਰ ਵਿੱਚ ਵੀ ਇੱਕ ਨਿਰਾਸ਼ਤਾ ਆਉਂਦੀ ਆ ਤੇ ਆਮ ਸਾਡੀ ਜਨਤਾ ਜਿਨ੍ਹਾਂ ਨੇ ਵੋਟਾਂ ਪਾਈਆਂ ਆ, ਉਹ ਵੀ ਥੋੜੀ ਸ਼ਰਮਿੰਦਗੀ ਮਹਿਸੂਸ ਕਰਦੇ ਆ, ਯਾਰ ਇਹ ਹੱਦ ਹੀ ਹੋ ਗਈ ਆ, ਕਿਤੇ ਇੱਕ ਅੱਧਾ ਹੋਇਆ, ਇਹ ਤੇ ਹੁਣ ਤੀਜਾ ਹੈ। ਪਰ ਸਵਾਲ ਇਹ ਹੈ ਕਿ ਤੁਸੀਂ ਜਿਹੜਾ ਦੂਜਾ ਕਹਿੰਦੇ ਆ ਕਿ ਕੀ ਇਹਦਾ ਜਿਮਨੀ ਚੋਣ ਦੇ ਉੱਤੇ ਅਸਰ ਹੋਊਗਾ, ਕਿਉਂਕਿ ਇਹ ਗੱਲ ਬੜੀ ਚਰਚਿਤ ਹੈ ਕਿ ਇਹ ਕੀਤਾ ਹੀ ਚਾਰ ਵੋਟਾਂ ਵੱਧ ਲੈਣ ਲਈ, ਅਮਨ ਅਰੋੜਾ ਉਹਨਾਂ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਕਹਿ ਰਿਹਾ। ਮੈਨੂੰ ਨਹੀਂ ਲੱਗਦਾ ਉਹਦਾ ਕੋਈ ਬਹੁਤਾ ਅਸਰ ਹੁੰਦਾ, ਕਿਉਂਕਿ ਇਹ ਕਿਸੇ ਦੀ ਇੱਕ ਪਾਸੇ ਤੇ ਨਿੱਜੀ ਜੀਵਨ ਆ, ਇੱਕ ਪਾਸੇ ਤੁਸੀਂ ਦੇਖੋ ਕਿ ਵੱਡੇ ਲੀਡਰਾਂ ਦਾ ਜੀਵਨ ਨਿੱਜੀ ਜੀਵਨ ਨਹੀਂ ਹੁੰਦਾ। ਲੋਕ ਟਰੰਪ ਨੂੰ ਮਾਫ ਕਰਦੇ ਆ, ਉਹ ਕੁੜੀ ਦਾ ਜਿਹੜਾ ਸੀਗਾ, ਖਿੱਚ ਕੇ ਕੋਰਟਾਂ ਦੇ ਵਿੱਚ ਲੈ ਕੇ ਗਏ ਕਿ ਨਹੀਂ? ਜਿਹੜੇ ਵੱਡੇ ਲੀਡਰ ਆ, ਕੋਈ ਵੀ ਹੋਵੇ, ਉਹਨਾਂ ਦੀ ਜਿਹੜੀ ਪਰਸਨਲ ਜੀਵਨ ਆ, ਨਿੱਜੀ ਜੀਵਨ ਆ, ਉਹ ਓਨਾ ਪਰਸਨਲ ਨਹੀਂ ਰਹਿ ਜਾਂਦਾ, ਖਾਸ ਕਰ ਸਾਡੇ ਵਰਗੇ ਜਿਹੜੇ ਭਾਰਤ ਵਰਗੇ ਜਿਹੜੀਆਂ ਏਸ਼ੀਅਨ ਸੁਸਾਇਟੀ ਆ ਉਹਨਾਂ ਦੇ ਵਿੱਚ। ਵੈਸਟ ਵਿੱਚ ਸ਼ਾਇਦ ਕਿਤੇ ਕੋਈ ਉਹਨੂੰ ਨਾ ਧਿਆਨ ਦਿੰਦੇ ਹੋਣ, ਪਰ ਮੈਂ ਤੇ ਇਹ ਵੇਖਿਆ ਕਿ ਵੈਸਟ ਦੇ ਵਿੱਚ ਵੀ ਭਾਵੇਂ ਕੋਈ ਰਜਵਾੜਾ ਫੈਮਿਲੀ ਹੋਵੇ, ਭਾਵੇਂ ਕੋਈ ਰਾਜਨੀਤਿਕ ਲੀਡਰ ਹੋਵੇ, ਛੋਟੀ ਤੋਂ ਛੋਟੀ ਗੱਲ ਦਾ ਮੀਡੀਆ ਪਿੱਛੇ ਪੈਂਦਾ ਵੀ ਨਾ, ਆਇਆ ਨਹੀਂ ਹੈ। ਤੁਸੀਂ ਸਾਡੇ ਮਾਰਗਦਰਸ਼ਕ ਆ, ਤੁਸੀਂ ਸਾਡੇ ਰੋਲ ਮਾਡਲ ਆ, ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਸਾਡੇ ਰਾਜਨੀਤਿਕ ਸੰਸਥਾਨਾਂ ਲਈ, ਸਾਡੀ ਰਾਜਨੀਤੀ ਲਈ। ਪਰ ਤੁਸੀਂ ਫਿਰ ਇਸ ਤਰ੍ਹਾਂ ਬਲੈਮਿਸ਼ ਹੋਗੇ ਤਾਂ ਤੁਹਾਡੇ ਤੇ ਹੀ ਧੱਬੇ ਹੋਣਗੇ, ਤੁਸੀਂ ਇਹੋ ਜਿਹੇ ਰੋਜ਼ ਤਮਾਸ਼ੇ ਕਰੋਗੇ ਤਾਂ ਉਹ ਸਾਨੂੰ ਮਨਜ਼ੂਰ ਨਹੀਂ। ਪਰ ਹੁਣ ਜਿਹੜੀ ਮੈਂ ਇਹਦਾ ਫਾਲ ਆਊਟ ਕੀ ਆ? ਫਾਲ ਆਊਟ ਇਹ ਆ ਹਰਮਨ, ਵੀ ਇੱਕ ਤੇ ਜਦੋਂ ਸਾਡੇ ਲੀਡਰ ਦਾ ਕੁਛ ਇਹੋ ਜਿਹਾ, ਕਿਸੇ ਦਾ ਵੀ, ਉਹ ਕਿਸੇ ਪਾਰਟੀ ਦਾ ਲਾ ਲਓ, ਪਹਿਲਾਂ ਤਾਂ ਹੁੰਦਾ ਮੈਂ ਨਾ ਮਾਨੂੰ ਵੀ ਇਹ ਤੇ ਹੈ ਹੀ ਨਹੀਂ, ਇਹ ਤੇ ਬਿਲਕੁਲ ਹੀ ਜਾਣੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ। ਅਗਲਾ ਕਹਿੰਦਾ ਯਾਰ ਫਿਰ ਇਹਦੀ ਗੱਲ ਦੱਸ। ਜਦੋਂ ਥੋੜੀ ਜਿਹੀ ਖਿਚਾਈ ਸੋਸ਼ਲ ਮੀਡੀਆ ਤੇ ਰੌਲਾ ਰੱਪਾ ਪੈ ਜਾਂਦਾ, ਫਿਰ ਉਹ ਕਹਿੰਦਾ ਯਾਰ ਕੋਈ ਹੋਰ ਆ ਤਰਕ ਲਿਆਈਏ, ਇੰਜ ਨਹੀਂ ਚੱਲਣਾ। ਫਿਰ ਉਹ ਕਹਿੰਦੇ ਆ ਕਿ ਨਹੀਂ ਜੀ, ਇਹ ਹੈ ਤੇ ਹੈ, ਹੈ ਤੇ ਮੇਰੀ ਐਕਸ ਵਾਈਫ ਹੀ ਹੈ। ਜਿਸ ਤਰ੍ਹਾਂ ਇਹ ਰਵਜੋਤ ਸਿੰਘ ਸਿੱਧੂ, ਡਾਕਟਰ ਰਵਜੋਤ ਕਹਿ ਰਹੇ ਆ ਕਿ ਕੈਬਨਿਟ ਮਿਨਿਸਟਰ ਆ, ਉਹ ਕਹਿ ਰਹੇ ਆ ਕਿ ਹੈ ਤੇ ਮੇਰੀ ਐਕਸ ਵਾਈਫ ਹੀ, ਪਰ ਇਹ ਜਿਹੜੀਆਂ ਫੋਟੋਆਂ ਮੈਂ ਇੱਕ ਪਾਸੇ ਤੇ ਉਹ ਨਿੰਦ ਰਹੇ ਆ ਕਿ ਕਿਉਂ ਦਿੱਤੀਆਂ ਪਬਲਿਕ, ਔਰ ਉਸ ਬੰਦੇ ਵੱਲੋਂ ਦਿੱਤੀਆਂ ਜਾਂ ਜਿਹੜੇ ਧਰਮ ਦੇ ਵਿੱਚ ਪੂਰਾ ਮਤਲਬ ਐਨ ਸਮਝੋ ਪੂਰੇ ਪਰਪੱਕ ਆਪਣੇ ਆਪ ਨੂੰ ਮੰਨਦੇ ਆ, ਹੋਣਗੇ ਵੀ ਬਿਕਰਮ ਸਿੰਘ ਮਜੀਠੀਆ, ਕਿ ਉਹਨਾਂ ਨੇ ਇੰਜ ਕਿਉਂ ਕੀਤਾ?
ਜੀ ਜੀ ਜੀ। ਹਾਂਜੀ ਹਾਂਜੀ।
ਇੱਕ ਤੇ ਉਹ ਉਹਨਾਂ ਤੇ ਕਰ ਰਹੇ ਦੋਸ਼ ਲਾ ਰਹੇ, ਦੂਸਰਾ ਇਹ ਕਹਿ ਰਿਹਾ ਕਿ ਮੇਰਾ ਨਿੱਜੀ ਜੀਵਨ ਇਹ ਨਹੀਂ ਹੋਣਾ ਚਾਹੀਦਾ, ਤੀਸਰਾ ਉਹ ਇਹ ਕਹਿ ਰਿਹਾ ਕਿ ਦੇਖੋ ਜੀ ਇਹ ਤੇ ਛੇੜਛਾੜ ਕਰਕੇ ਬਣਾਈ ਹੋਈ ਹੈ, ਮੇਰੀ ਐਕਸ ਵਾਈਫ ਦੀ ਹੈ।
ਜੀ ਜੀ।
ਇਹ ਗੱਲਾਂ ਸਾਰੀਆਂ ਕਰਕੇ ਆਪਣਾ ਡਿਫੈਂਸ ਦੇਣ ਦੀ ਕੋਸ਼ਿਸ਼ ਕਰ ਰਿਹਾ।
ਜੀ।
ਅਮਨ ਅਰੋੜਾ ਕੀ ਕਹਿੰਦਾ? ਕਹਿੰਦਾ ਜੇ ਇਹ ਗੱਲ ਆ ਤੇ ਤੁਸੀਂ ਆਪਣਾ ਦੱਸੋ। ਸੁੱਚਾ ਸਿੰਘ ਲੰਗਾਹ ਦਾ ਵਿੱਚ ਇਸ਼ਾਰਾ ਕਰ ਜਾਂਦਾ ਕਿ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ।
ਜੀ ਜੀ ਜੀ
ਪਰ ਮੈਂ ਇੰਨੀ ਗੱਲ ਦੱਸ ਦਿਆਂ ਵੀ ਸੁੱਚਾ ਸਿੰਘ ਲੰਗਾਹ ਨੂੰ ਲੋਕਾਂ ਨੇ ਮਾਫ ਨਹੀਂ ਸੀ ਕੀਤਾ, ਜੋ ਮਰਜ਼ੀ ਹੋਵੇ। ਹਾਲਾਂਕਿ ਪਾਰਟੀ ਪ੍ਰਕਾਸ਼ ਸਿੰਘ ਬਾਦਲ ਹੁਣੀ ਵੱਡੇ ਲੀਡਰ ਸੀਗੇ, ਉਹ ਛੇਤੀ ਛੇਤੀ ਇਹਨਾਂ ਗੱਲਾਂ ਨੂੰ ਮਤਲਬ ਉਹ ਹਜਮ ਕਰ ਜਾਂਦੇ ਸੀ, ਕੋਈ ਨਾ ਕੋਈ ਕਿਸੇ ਕਿਸਮ ਦਾ ਪਰਦਾ ਪਾ ਜਾਂਦੇ ਸੀ ਗੱਲ ਤੇ।
ਜੀ
ਪਰ ਉੱਥੇ ਪਾਰਟੀ ਚੋਂ ਵੀ ਉਹਨੂੰ ਬਾਹਰ ਰੱਖਿਆ ਗਿਆ ਤੇ ਐਸਜੀਪੀਸੀ ਚੋਂ ਵੀ, ਮਤਲਬ ਉਹ ਦੁਬਾਰਾ ਬਾਹਰ ਰੱਖਣ ਤੋਂ ਬਾਅਦ, ਕਾਫੀ ਦੇਰ ਉਹਨਾਂ ਨੂੰ ਰੱਖਣ ਤੋਂ ਬਾਅਦ ਫੇਰ ਉਹਨਾਂ ਨੇ ਜਾ ਕੇ ਅਰਦਾਸ ਕੀਤੀ, ਆਪਣੀ ਖਿਮਾ ਜਾਚਨਾ ਮੰਗੀ, ਫਿਰ ਉਹ ਤਨਖਾਹ ਲੱਗੀ। ਜਿਵੇਂ ਆ ਹੁਣ 2 ਦਸੰਬਰ ਨੂੰ ਸਾਰਾ ਉਹੋ ਜਿਹਾ ਪ੍ਰਕਿਰਿਆ ਵਿੱਚੋਂ ਨਿਕਲ ਕੇ ਫੇਰ ਪਾ ਗਏ। ਇੱਥੇ ਕਰਦੇ ਨਹੀਂ, ਪਾਰਟੀਆਂ ਵਾਲੇ ਇੰਜ ਨਹੀਂ ਕਰਦੇ। ਪਹਿਲੀਆਂ ਵਿੱਚ ਜਿਹੜੇ ਦੋਵੇਂ ਕੇਸ ਹੋਏ ਆ, ਬਲਕਾਰ ਸਿੰਘ ਦੇ ਤੇ ਉਹਨਾਂ ਦੇ ਕੀ ਨਾਂ ਆ, ਹਾਂ, ਲਾਲ ਚੰਦ ਕਟਾਰੂ ਚੱਕ।
ਲਾਲ ਚੰਦ ਕਟਾਰੂਚੱਕ। ਪ੍ਰੋਫੈਸਰ, ਮੈਂ ਇਸੇ ਗੱਲ ਤੇ ਆਵਾਂਗਾ। ਦੂਜੇ ਪਾਸੇ ਇਹਨੂੰ ਕਾਸਟ ਨਾਲ, ਜਾਤ ਪਾਤ ਨਾਲ ਜੋੜ ਕੇ ਵੇਖਿਆ ਜਾ ਰਿਹਾ। ਡਾਕਟਰ ਰਵਜੋਤ ਕਹਿ ਰਹੇ ਹੈ ਕਿ ਦਲਿਤ ਹੋਣ ਦੇ ਨਾਤੇ ਪਹਿਲਾਂ ਡਾਕਟਰ ਆਪਣਾ ਬਲਕਾਰ ਸਿੰਘ ਤੇ ਫਿਰ ਲਾਲ ਚੰਦ ਕਟਾਰੂਚੱਕ ਦਾ ਮਸਲਾ ਉਲਝਿਆ, ਇਹ ਦਲਿਤ ਹੋਣ ਕਰਕੇ ਸਾਨੂੰ ਉਛਾਲਿਆ ਜਾ ਰਿਹਾ।
ਨਹੀਂ, ਬਿਲਕੁਲ ਉਹ ਤੇ ਗੱਲ ਜੁੜ ਗਈ ਨਾ, ਕਿਉਂਕਿ ਪਹਿਲੇ ਵੀ ਦੋਵੇਂ ਇਹੀ ਹੈ, ਹੁਣ ਵੀ ਤੀਜਾ ਇੱਕ ਹੋਰ ਜੁੜ ਗਿਆ।
ਹਾਂਜੀ। ਜੀ
ਉਹਨਾਂ ਨੂੰ ਇਹ ਲੱਗਦਾ ਵੀ ਇਹ ਦਲਿਤ ਕਰਕੇ ਹੋਇਆ। ਮੈਂ ਦੇਖੋ ਦਲਿਤਾਂ ਦੇ ਨਾਲ ਮੇਰਾ ਕੱਲਾ ਆਈਡੀਆਲੋਜੀਕਲ ਵਿਚਾਰਧਾਰਕੀ ਅਫਿਨਿਟੀ ਨਹੀਂ ਹੈ।
ਜੀ
ਮੈਂ ਖੁਦ ਅੰਬੇਦਕਰ ਸੈਂਟਰ ਪੰਜਾਬ ਯੂਨੀਵਰਸਿਟੀ ਚ ਬਣਾ ਕੇ ਉਹਦਾ ਫਾਊਂਡਰ ਡਾਇਰੈਕਟਰ ਰਿਹਾ। ਇੱਕ ਹੋਰ ਇੰਸਟੀਚਿਊਟ ਬਣਾ ਕੇ ਵੀ ਜਿਹੜੇ ਸਮਾਜ ਚੋਂ ਹਾਸ਼ੀਆਗ੍ਰਸਤ ਲੋਕ ਹੈਗੇ ਆ, ਔਰਤਾਂ, ਬੱਚੇ, ਦਲਿਤ, ਗਰੀਬ, ਉਹਨਾਂ ਤੇ ਸੈਂਟਰ ਬਣਾ ਕੇ ਉਹਦਾ ਵੀ ਫਾਊਂਡਰ ਡਾਇਰੈਕਟਰ ਰਿਹਾ।
ਜੀ ਜੀ ਜੀ
ਮੈਂ 2.5 ਦਹਾਕੇ ਕੰਮ ਕੀਤਾ ਔਰ ਮੇਰੀ ਉਹਨਾਂ ਨਾਲ ਸਹਾਨੁਭੂਤੀ ਆ।
ਜੀ
ਪਰ ਤੁਸੀਂ ਇਹ ਆਪ ਸੋਚੋ ਵੀ ਕਿਸੇ ਵੀ, ਭਾਵੇਂ ਉਹ ਦਲਿਤ ਹੋਵੇ, ਭਾਵੇਂ ਔਰਤ ਹੋਵੇ, ਭਾਵੇਂ ਵੰਚਿਤ ਹੋਵੇ, ਭਾਵੇਂ OBC ਹੋਵੇ, ਸਮਾਜ ਦੇ ਵਿੱਚ ਜਦ ਲੀਡਰ ਆ ਤੇ ਲੀਡਰ ਆ।
ਜੀ
ਤੁਹਾਨੂੰ ਜਦ ਇੱਕ ਰਿਜ਼ਰਵੇਸ਼ਨ ਰਾਹੀਂ ਲੀਡਰ ਬਣਾਤਾ, ਤੁਹਾਨੂੰ ਅਸੀਂ ਮੰਨਿਆ ਕਿ ਤੁਸੀਂ ਸਾਡੇ ਮਾਰਗਦਰਸ਼ਕ ਆ, ਫਿਰ ਤੁਹਾਨੂੰ ਇਹ ਤੇ ਸਰਟੀਫਿਕੇਟ ਨਹੀਂ ਮਿਲਦਾ।
ਜੀ
ਤੁਹਾਨੂੰ ਤੇ ਸਗੋਂ ਹੋਰ ਵੀ ਦੂਜਿਆਂ ਨਾਲੋਂ ਕੌਂਸ਼ੀਅਸ ਹੋਣਾ ਚਾਹੀਦਾ ਕਿ ਯਾਰ ਸਮਾਜ ਦੇ ਵਿੱਚ ਸਾਨੂੰ ਹੁਣ ਇੱਕ ਮੌਕਾ ਆ ਆਪਣੇ ਸਮਾਜ ਨੂੰ ਰੌਸ਼ਨ ਕਰਨ ਦਾ, ਅੱਗੇ ਤੋਰਨ ਦਾ, ਉੱਚਾ ਚੁੱਕਣ ਦਾ, ਅਸੀਂ ਦੂਜਿਆਂ ਨਾਲੋਂ ਜ਼ਿਆਦਾ ਵਧੀਆ ਰੋਲ ਮਾਡਲ ਬਣੀਏ। ਪਰ ਜੇ ਉਹ ਇੰਜ ਕਰਦੇ ਆ ਕਿ ਇਹਦਾ ਬਹਾਨਾ ਪਾ ਕੇ ਕਿ ਜੀ ਇਹ ਤੇ ਜੀ ਰਾਜਨੀਤੀ ਆ, ਸਾਨੂੰ ਦਬਾਉਣਾ ਚਾਹੁੰਦੇ ਆ, ਸਾਨੂੰ ਬਦਨਾਮ ਕਰਨਾ ਚਾਹੁੰਦੇ ਆ। ਤੁਸੀਂ ਬਿਲਕੁਲ ਤੁਹਾਡੇ ਕੋਲ ਐਸਸੀ ਕਮਿਸ਼ਨ ਆ, ਹੈ। ਤੁਹਾਡੇ ਕੋਲ ਸੁਪਰੀਮ ਕੋਰਟ ਆ, ਕੋਰਟਾਂ ਆ, FIR ਦਰਜ ਕਰਨ ਦਾ ਤੁਸੀਂ ਪਹਿਲਾਂ ਹੀ ਕਹਿ ਰਹੇ ਆ, ਦਰਜ ਕਰਵਾਉਣੀ ਚਾਹੀਦੀ, ਤੁਰੰਤ ਕਰਾਉਣੀ ਚਾਹੀਦੀ ਆ। ਤੁਸੀਂ ਇਹ ਵੀ ਕਿਹਾ ਕਿ
ਉਸੇ ਗੱਲ ਤੇ ਆਵਾਂ ਪ੍ਰੋਫੈਸਰ ਸਾਹਿਬ, ਡਾਕਟਰ ਰਵਜੋਤ ਕਹਿ ਰਹੇ ਹੈ ਕਿ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ, ਇਸ ਨਾਲ ਇੱਕ ਔਰਤ ਦਾ ਅਕਸ ਵੀ ਖਰਾਬ ਕੀਤਾ ਜਾ ਰਿਹਾ। ਤੁਹਾਨੂੰ ਲੱਗਦਾ ਕਿ ਇਹ ਜੋ ਲੀਡਰ ਆ, ਐਕਟਰ ਕਹਿ ਲਓ, ਡਾਇਰੈਕਟਰ ਕਹਿ ਲਓ, ਰੋਲ ਮਾਡਲ ਨੇ ਇੱਕ ਤਰ੍ਹਾਂ ਦੇ, ਇਸ ਦੀ ਚੀਜ਼ ਦਾ ਸਮਾਜ ਤੇ ਵੀ ਕੋਈ ਅਸਰ ਪੈਂਦਾ?
ਪਤਾ ਕੀ ਹੈ, ਕੱਲ ਵੋਟਾਂ ਪੈਣੀਆਂ।
ਜੀ ਜੀ
ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਸਮਝਾਇਆ ਵੀ ਇਹਨੂੰ ਇੰਜ ਰਿਜ਼ੋਲਵ ਕਰ, ਬਾਕੀ ਬਾਅਦ ਚ ਦੇਖੀ ਜਾਊਗੀ। ਲੀਡਰਾਂ ਦੇ ਹਾਜ਼ਮੇ ਬੜੇ ਤਕੜੇ ਆ, ਉਹ ਤੇ ਇੱਟਾਂ ਵੀ ਖਾ ਲੈਣ, ਪੱਥਰ ਖਾ ਲੈਣ, ਉਹ ਵੀ ਹਜਮ ਕਰ ਜਾਂਦੇ, ਇਹ ਤੇ ਗੱਲੇ ਹੀ ਕੁਛ ਨਹੀਂ। ਉਹਨਾਂ ਨੇ ਆ ਕਿ ਇੱਕ ਵਾਰੀ ਮੌਕਾ ਕੱਢ ਤੂੰ, ਮੌਕਾ ਕੱਢ ਵੀ ਇੱਕ ਤੇ ਇਹਨੂੰ ਦਲਿਤਾਂ ਦਾ ਇਸ਼ੂ ਬਣਾ ਵੀ ਦਲਿਤਾਂ ਨਾਲ ਧੱਕਾ ਕੀਤਾ ਜਾ ਰਿਹਾ। ਦੂਜਾ ਉਹਨੂੰ ਕਿਹਾ ਕਿ ਆਪਣੇ ਆਪ ਨੂੰ ਸੱਚਾ ਦੱਸਣ ਲਈ ਵੀ ਮੈਂ ਤੇ ਛੱਡੂੰਗਾ ਨਹੀਂ, ਵੀ ਇੱਕ ਵਾਰੀ ਬੜਕ ਮਾਰ ਦੇ ਜਾ ਕੇ। ਹੁਣ ਆਵਾਜ਼ ਵੀ ਤੇ ਬੜਕ ਵਾਲੀ ਹੋਵੇ, ਸੱਚਾਈ ਵਾਲੀ ਹੋਵੇ, ਮੂੰਹ ਚੋਂ ਗੱਲ ਤੇ ਨਿਕਲਦੀ ਨਹੀਂ ਸੀ, ਮੱਖੀਆਂ ਉੱਡ ਨਹੀਂ ਸੀ ਰਹੀਆਂ ਡਾਕਟਰ ਰਵਜੋਤ ਦੇ। ਤੇ ਠੋਕ ਕੇ ਬੋਲਣਾ ਜੇ ਤੂੰ ਸੱਚਾ ਤੇ ਵੰਗਾਰ ਦੇ ਵੀ ਆਵੇ ਮੇਰੇ ਸਾਹਮਣੇ, ਗੱਲ ਮੇਰੇ ਸਾਹਮਣੇ ਕਰੇ, ਮੇਰੇ ਨਾਲ ਡਿਬੇਟ ਕਰੇ, ਕਿੱਥੋਂ ਲਿਆਂਦੀ ਆ ਤੁਸੀਂ ਇਹ ਵੀਡੀਓ, ਮੈਂ ਕਰੂੰਗਾ। ਹੈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਸੀਂ ਵੀ ਉਹ ਵੀਡੀਓ ਸੁਣੀ ਆ, ਉਹਦੀ ਪ੍ਰੈਸ ਕਾਨਫਰੰਸ ਸੁਣੀ ਆ। ਇਸ ਕਰਕੇ ਇਹ ਇੱਕ ਸਮੁਦਾਇ ਨਾਲ ਵੀ ਧੱਕਾ ਵੀ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਆ, ਤੁਸੀਂ ਉਹਨਾਂ ਦਾ ਨਾਂ ਵਰਤ ਕੇ ਆਪਣੀ ਇੱਕ ਢਾਲ ਬਣਾ ਕੇ ਉਸ ਰੁਤਬੇ ਨੂੰ ਵਰਤ ਰਹੇ ਆ, ਇਹ ਮਿਸਯੂਜ਼ ਆ, ਤੁਹਾਨੂੰ ਇਹ ਇਜਾਜ਼ਤ ਨਹੀਂ ਦਿੱਤੀ। ਦੂਸਰੀ ਗੱਲ ਤੁਸੀਂ ਜਿਹੜੀ ਇਹ ਕਹਿੰਦੇ ਆ ਕਿ ਉਹ ਐਕਸ਼ਨ ਕੀ ਲੈਣਾ ਚਾਹੀਦਾ, ਜੇ ਇਹ ਗੱਲ ਹੈ ਤੇ ਐਕਸ਼ਨ ਠੀਕ ਹੈ। ਮਾਣਹਾਨੀ ਦਾ ਤੇ ਕੇਜਰੀਵਾਲ ਨੇ ਵੀ ਕੀਤਾ ਸੀ, ਇਸੇ ਹੀ ਮਜੀਠੀਆ ਦੇ ਵਿਰੁੱਧ ਕੀਤਾ ਸੀ, ਫਿਰ ਲਿਖਤੀ ਤੌਰ ਤੇ ਮਾਫੀ ਕਿਉਂ ਮੰਗ ਕੇ ਗਿਆ? ਇੰਜ ਨਾ ਨਾ ਕਰੋ ਤੁਸੀਂ। ਤੁਹਾਡਾ ਜੇ ਸਭ ਤੋਂ ਵੱਡਾ ਗੁਰੂ ਘੰਟਾਲ ਜਿਹਨੂੰ ਕਹਿੰਦੇ, ਸਭ ਤੋਂ ਵੱਡਾ ਲੀਡਰ ਜਿਹੜਾ ਕਨਵੀਨਰ ਆ, ਉਹ ਲਿਖਤੀ ਤੌਰ ਤੇ ਮਾਫੀ ਮੰਗ ਗਿਆ ਇਸੇ ਹੀ ਬਿਕਰਮਜੀਤ ਸਿੰਘ ਮਜੀਠੀਆ ਕੋਲੋਂ, ਫਿਰ ਤੁਹਾਡਾ ਮਾਣਹਾਨੀ ਦਾ ਅੰਤ ਕੀ ਹੋਊਗਾ ਇਹ ਦੱਸੋ। ਤੁਸੀਂ ਕੀ ਕਰੋਗੇ? ਵੀ ਜੇ ਕਰਨਾ ਤੇ ਕਰਨਾ ਚਾਹੀਦਾ, ਜੇ ਨਾ ਕੀਤਾ, FIR ਚੋਂ ਕੁਝ ਨਾ ਨਿਕਲਿਆ ਤਾਂ ਫਿਰ ਸਾਨੂੰ ਲੱਗੂਗਾ ਕਿ ਤੁਸੀਂ ਲੇਮ ਐਕਸਕਿਊਜ਼ ਐਵੇਂ ਝੂਠਾ ਅਟਕਲ ਪੱਚੂ ਨਾਲ ਟਾਈਮ ਪਾਸ ਕਰ ਰਹੇ ਆ। ਵੋਟਾਂ ਦੇ ਵਿੱਚ ਆਪਣਾ ਇਹਦਾ ਇੰਪੈਕਟ ਨਾ ਕਿਸੇ ਕਿਸਮ ਦਾ ਜਾਏ। ਵੈਸੇ ਮੇਰੀ ਨਿੱਜੀ ਰਾਏ ਹੈ ਕਿ ਬਹੁਤਾ ਜਾਂਦਾ ਨਹੀਂ। ਇਹੋ ਜਿਹੀਆਂ ਗੱਲਾਂ ਨੂੰ ਲੋਕ ਖਾਧੀਆਂ ਪੀਤੀਆਂ ਲੋਕ ਨਹੀਂ ਇਹ ਸਮਝਦੇ। ਲੋਕ ਸਮਝਦੇ ਕਿ ਸਾਡੇ ਲਈ ਬੰਦਾ ਕੌਣ, ਸਾਡੇ ਲਈ ਪਾਰਟੀ ਕੌਣ ਚੰਗੀ ਹੈ ਜਾਂ ਸਾਡੇ ਲਈ ਬੰਦਾ ਕੌਣ ਚੰਗਾ, ਲੋਕ ਉਸ ਕਰਕੇ ਵੋਟਾਂ ਪਾਉਂਦੇ। ਉਹ ਬੜਾ ਕੰਪਲੈਕਸ ਹੁੰਦਾ। ਪਰ ਇਹ ਇੰਸਟੈਂਟਲੀ ਇਸ ਗੱਲ ਨੂੰ ਕਹਿਣਾ ਕਿ ਸਿਰਫ ਵੋਟਾਂ ਨਾਲ ਜੋੜ ਕੇ ਕੀਤਾ, ਮੈਨੂੰ ਨਹੀਂ ਲੱਗਦਾ। ਉਹ ਮੌਕਾ ਇੰਜ ਹੋ ਜਾਂਦਾ ਕਿ ਜਿਹੜੇ ਸ਼ਰਾਰਤੀ ਬੰਦੇ ਜਿਨ੍ਹਾਂ ਕੋਲ ਮਾਲ ਹੁੰਦਾ, ਉਹ ਇਸ ਵੇਲੇ ਕੱਢ ਕੇ ਵੇਚ ਜਾਂਦੇ ਆ। ਉਹ ਹੋ ਗਿਆ। ਐਨੀਵੇ ਮੈਨੂੰ ਇਹ ਲੱਗਦਾ ਕਿ ਜੇ ਜੋ ਡਾਕਟਰ ਰਵਜੋਤ ਕਹਿ ਰਹੇ ਆ ਸਾਡੇ ਆਨਰੇਬਲ ਮਿਨਿਸਟਰ, ਜੇ ਉਹ ਸੱਚੀ ਮੁੱਚੀ ਸੱਚ ਆ ਕਿ ਇਹ ਗਲਤ ਤਰੀਕੇ ਨਾਲ ਕੰਪਿਊਟਰ ਨਾਲ ਬਣਾਈਆਂ ਹੋਈਆਂ ਫੋਟੋਆਂ ਦਾ ਕੀਤਾ, ਇਹਦੇ ਨਾਲੋਂ ਮਾੜੀ ਗੱਲ ਕੋਈ ਬਿਕਰਮਜੀਤ ਸਿੰਘ ਮਜੀਠੀਆ ਲਈ ਨਹੀਂ ਹੋਊਗੀ। ਲੋਕ ਤੇ ਈਵਨ ਸਿੱਖ ਉਹਨਾਂ ਨੂੰ ਮਾਫ ਨਹੀਂ ਕਰਨਗੇ।
ਪਰ ਦੂਜੇ ਪਾਸੇ ਸਾਡਾ ਸਿਸਟਮ ਵੀ ਤੇ ਇਹੋ ਜਿਹਾ ਨਾ, ਜੇ ਸਰਕਾਰ 'ਚ ਨਾ ਹੋਣ, ਵਿਰੋਧੀ ਪਾਰਟੀ 'ਚ ਹੋਣ ਤੇ ਆਪਾਂ ਮੰਨ ਸਕਦੇ। ਇਹ ਸਰਕਾਰ 'ਚ ਆ, ਇਹਨਾਂ ਕੋਲ ਵਿਜੀਲੈਂਸ ਆ, ਇਹਨਾਂ ਕੋਲ ਸੀਬੀਆਈ ਹੈ, ਇਹਨਾਂ ਕੋਲ ਹਰ ਕਿਸਮ ਦਾ ਸਿਸਟਮ ਹੈ, ਪੂਰੀ ਇਨਕੁਆਇਰੀ, ਤੁਰੰਤ ਇਨਕੁਆਇਰੀ, ਫੋਰੈਂਸਿਕ ਸਾਇੰਸਸ ਹੈਗੀਆਂ, ਲੈਬ 'ਚ ਉਹ ਭੇਜਣ ਉਹ ਸਾਰੀ ਗੱਲ ਨੂੰ।
ਮੈਂ ਉਸੇ ਗੱਲ ਤੇ ਆਵਾਂਗਾ ਪ੍ਰੋਫੈਸਰ ਸਾਹਿਬ ਕਿ ਇਸ ਕੇਸ ਦਾ ਅੱਗੇ ਹੁਣ ਬਣੇਗਾ ਕੀ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਕੇਸ ਉੱਠੇ ਨੇ ਇੱਦਾਂ ਦੇ, ਉਹ ਦਬਾ ਦਿੱਤੇ ਗਏ ਆ। ਜੇ ਆਪਾਂ ਕਾਸਟ ਦੀ ਗੱਲ ਕਰੀਏ ਤਾਂ ਦੂਜੇ ਪਾਸੇ ਇੱਕ ਬੜਾ ਮੁੱਦਾ ਭਖਿਆ ਹੋਇਆ ਭਾਬੀ ਕਮਲ ਕੌਰ ਦਾ, ਉਹ ਇੱਕ ਕਾਸਟ ਕਰਕੇ ਹੀ ਉਹ ਕਹਿੰਦੇ ਉਹ ਕੌਰ ਲਾ ਰਹੀ ਸੀ ਨਾਂ ਦੇ ਪਿੱਛੇ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਕਿ ਇਸ ਮੁੱਦੇ ਦਾ ਕੁਝ ਬਣੇਗਾ?
ਇੱਕ ਤੇ ਨਾ ਲੋਕ ਬੰਦੇ ਬਹੁਤ ਸਾਰੇ ਇੱਕ ਨਿੱਜੀ ਕਿਸੇ ਦੇ ਕਰੈਕਟਰ ਨੂੰ ਸਮਾਜਿਕ ਇੰਪੈਕਟ ਦੇ, ਸਮਾਜਿਕ ਜਿਹੜੀਆਂ ਪ੍ਰਕਿਰਿਆਵਾਂ ਉਹਦੇ ਵਿੱਚ ਰਲ ਗੱਡ ਕਰਕੇ ਕਰ ਲੈਂਦੇ। ਇੱਥੇ ਵੀ ਉਹੀ ਹੋ ਰਿਹਾ। ਉਹ ਕਹਿੰਦਾ ਮੇਰਾ ਨਿੱਜੀ ਲਾਈਫ ਆ, ਅਸੀਂ ਕਹਿੰਦੇ ਵੀ ਨਹੀਂ ਤੇਰੀ ਨਿੱਜੀ ਲਾਈਫ ਤੇ ਠੀਕ ਹੈ, ਪਰ ਤੁਹਾਡੀ ਨਿੱਜੀ ਕਿਉਂ ਨਹੀਂ ਰਹਿ ਜਾਂਦੀ? ਕਿਉਂਕਿ ਹੁਣ ਇੱਕ ਥਾਣੇਦਾਰ ਜਾਂ ਕੋਈ ਵੀ ਬੰਦਾ ਲੀਡਰ ਹੈ, ਧਾਰਮਿਕ ਲੀਡਰ ਹੈ, ਉਹ ਰਾਮ ਰਹੀਮ ਨੂੰ ਲੋਕਾਂ ਨੇ ਮਾਫ ਕਰਤਾ, ਬਾਪੂ ਆਸਾਰਾਮ ਨੂੰ ਮਾਫ ਕਰਤਾ, ਕਿਉਂਕਿ ਉਹ ਬਾਪੂ ਆਪਣੇ ਆਪ ਨੂੰ ਕਹਿੰਦਾ ਬਈ ਕ੍ਰਿਸ਼ਨ ਵਾਂਗੂ ਮੁਰਲੀ ਵਜਾਉਂਦਾ ਸੀਗਾ। ਪਰ ਨਹੀਂ, ਜਦੋਂ ਕਾਨੂੰਨ ਦੀ ਗ੍ਰਿਫਤ ਜਿਹੜਾ ਆ ਗਿਆ, ਜਿਹੜਾ ਫੜਿਆ ਗਿਆ ਉਹ ਫੜਿਆ ਗਿਆ। ਇਸ ਲਈ ਤੁਸੀਂ ਜਿਹੜੇ ਵੀ ਮਾਰਗਦਰਸ਼ਕ ਆ ਸਮਾਜ ਲਈ, ਉਹ ਰਾਜਨੀਤਿਕ ਲੀਡਰ ਹੋਣ, ਸਰਕਾਰਾਂ 'ਚ ਬੈਠੇ ਮਿਨਿਸਟਰ ਸਾਹਿਬ ਹੋਣ, ਜਾਂ ਕੋਈ ਬਿਊਰੋਕਰੈਟ ਹੋਣ, ਜਾਂ ਕੋਈ ਪੁਲਿਸ ਅਫਸਰ ਹੋਣ, ਜਾਂ ਜੱਜ ਸਾਹਿਬਾਨ ਹੋਣ, ਜਿਹੜੇ ਲੋਕ ਮਤਲਬ ਆਪਣੇ ਆਪ ਨੂੰ ਕਹਿੰਦੇ ਕਹਾਉਂਦੇ ਹੈ, ਜੇ ਉਹ ਇਹੋ ਜਿਹੇ ਕੰਮ ਕਰਨਗੇ ਜਿਹੜੇ ਕਿ ਸਮਾਜਿਕ ਤੌਰ ਤੇ ਉੱਤੇ ਨਿੰਦਨੀय ਹੈ ਜਾਂ ਜਿਨ੍ਹਾਂ ਨੂੰ ਸਮਾਜ ਇਜਾਜ਼ਤ ਨਹੀਂ ਦਿੰਦਾ, ਤਾਂ ਫਿਰ ਉਹਦੇ ਰੈਪਰਕਸ਼ਨ ਤੇ ਹੋਣਗੇ, ਲੋਕ ਉਹਦੇ ਸਵਾਲ ਵੀ ਕਰਨਗੇ ਔਰ ਲੋਕ ਇਹਦੇ ਤੋਂ ਉਹ ਪੁੱਛਣਗੇ। ਤੁਸੀਂ ਕਹਿੰਦੇ ਵੀ ਇਹ ਹੁੰਦਾ ਨਹੀਂ, ਇਹ ਗੱਲ ਤੁਹਾਡੀ ਠੀਕ ਹੈ ਵੀ ਜਨਰਲੀ ਕੁਛ ਬਹੁਤਾ ਨਿਕਲਦਾ ਨਹੀਂ, ਜਿਹੜੇ ਵੀ ਕੋਰਟਾਂ 'ਚ ਕੇਸ ਚਲੇ ਗਏ, ਦੱਬੇ ਦੁੱਬੇ ਗਏ, ਰਲ ਗੱਡ ਹੋ ਗਏ ਇੱਧਰ ਉੱਧਰ। ਉਹ ਲੜਕੀ ਦਾ ਵੀ ਆ, ਹੁਣ ਪਤਾ ਨਹੀਂ ਕੀ ਹੋਣਾ, ਉਹ ਕੁਛ ਰਿਮਾਂਡ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਉਹਨਾਂ ਮੁੰਡਿਆਂ ਨੂੰ ਮਿਲ ਗਿਆ ਜਿਹੜੇ ਨਿਹੰਗ ਸਾਹਿਬਾਨ ਉਹ ਮਹਿਰੋਂ ਦੇ ਨਾਲ ਹੈਗੇ ਆ। ਉਹਦੇ 'ਚ ਵੀ ਇਹ ਗੱਲ ਤੁਸੀਂ ਕਹਿੰਦੇ ਵੀ ਇਸ ਤਰ੍ਹਾਂ, ਉਹ ਗੱਲ ਦੇਖੋ ਉਹਦੇ 'ਚ ਇਹ ਹੈ ਕਿ ਉੱਥੇ ਵੀ ਇਹੋ ਜਿਹੀਆਂ ਹੀ ਕੰਟਰਾਡਿਕਸ਼ਨ ਆ। ਇੱਕ ਪਾਸੇ ਕਿਸੇ ਦਾ ਲੋਕ ਕਹਿੰਦੇ ਵਿਚਾਰੀ, ਲੋਕ ਕਹਿੰਦੇ ਆ ਕਿ ਦੇਖੋ ਆਪਣਾ ਪੇਟ ਪਾਲ ਰਹੀ ਸੀ, ਬੱਚੇ ਪਾਲ ਰਹੀ ਸੀ, ਚਾਰ ਪੈਸੇ ਉਹਨੂੰ ਆ ਰਹੇ ਸੀਗੇ, ਇਹਨਾਂ ਨੇ ਧੱਕਾ ਕੀਤਾ। ਇੱਕ ਧੜਾ ਸਿੱਖਾਂ ਦਾ ਵੀ ਕਹਿ ਰਿਹਾ ਸਿੱਖ ਤੇ ਨਿਹੱਥੇ ਨੂੰ ਮਾਰਦਾ ਹੀ ਕਦੀ ਨਹੀਂ, ਇਹ ਕਿਉਂ ਕੀਤਾ? ਮਹਿਰੋਂ ਨਹੀਂ ਕਹਿੰਦੇ ਅਸੀਂ ਕਾਂ ਮਾਰ ਕੇ ਟੰਗਣਾ ਸੀ, ਸਾਡਾ ਸੁਣਦਾ ਕੋਈ ਨਹੀਂ ਸੀ, ਕਾਨੂੰਨ ਸਾਡੀ ਪੁੱਛਦਾ ਕੋਈ ਨਹੀਂ, ਪੁਲਿਸ ਸਾਡੀ ਪੁੱਛਦੀ ਕੋਈ ਨਹੀਂ, ਅਸੀਂ ਤੇ ਡਰ ਪੈਦਾ ਕਰਨਾ ਵੀ ਤੁਸੀਂ ਇਹ ਬਾਜ ਆ ਜਾਓ, ਸਾਡੇ ਪੰਜਾਬ ਨੂੰ ਤਬਾਹ ਨਾ ਕਰੋ। ਹੁਣ ਵਿੱਚੇ ਗੱਲ ਇਹ ਚੱਲ ਪੈਂਦੀ ਆ ਕਿ ਮਹਿਰੋਂ ਤੇ ਫਲਾਨਾ ਉਹ ਉਹਨੇ ਆ, ਉਹਦੀ ਬੈਕਗ੍ਰਾਉਂਡ ਆ, ਉਹ ਤੇ ਉਹ ਆਪ ਇੰਜ ਆ, ਉਹ ਤੇ ਆਪ ਇਹਦੇ ਕੋਲ ਜਾਂਦਾ ਸੀ ਫਲਾਨਾ।
ਲੋਕਾਂ ਦਾ ਐਂਡਲੈਸ ਆ। ਇੱਕ ਸਵਾਲ ਖੜਾ ਹੋਇਆ ਹੈ, ਉਹ ਸਵਾਲ 'ਚ ਲਿਮਟਿਡ ਤੌਰ ਤੇ ਤੁਸੀਂ ਸੋਚੋ, ਉਸ ਦਾਇਰੇ 'ਚ ਸੋਚੋ। ਬਾਕੀ ਗੱਲਾਂ ਹੁਣ ਉਹ ਬਚਪਨ ਦੇ ਵਿੱਚ ਉਹਨੇ ਕਿਸੇ ਦੀ ਸ਼ਾਹੀ ਦਾ ਟੋਭਾ ਲੈ ਲਿਆ ਸੀ ਜਾਂ ਪੈਨਸਲ ਚੋਰੀ ਕਰ ਲਈ ਸੀ, ਇਸ ਲਈ ਤੇ ਮਹਿਰੋਂ ਵੀ ਚੋਰ ਆ। ਉਹ ਗੱਲਾਂ ਇੱਥੇ ਤੱਕ ਜਾਓਗੇ, ਫਿਰ ਉਹ ਗੱਲ ਕੋਈ ਕਿਸੇ ਉਹ ਗੰਧਲ ਚੌਦਿਆਂ 'ਚ ਪੈ ਜਾਊਗੀ, ਨਿਕਲੂਗਾ ਕੁਛ ਨਹੀਂ। ਇਹ ਗੱਲ ਉਹ ਠੀਕ ਕਹਿੰਦੇ ਆ। ਅਸੀਂ ਵੀ ਜਿਹੜੇ ਗੱਲ ਦੇ ਆ ਕਿ ਭਈ ਸਾਡੇ ਸਮਾਜ ਨੂੰ ਇੰਜ ਨਹੀਂ ਕਰਨਾ ਚਾਹੀਦਾ ਵੀ ਜਿਹੜੀ ਵੀ ਚੀਜ਼ ਲੋਕ ਖਾਈ ਜਾਂਦੇ ਜਾਂ ਜਿਹੜੀ ਚੀਜ਼ ਦੀ ਲੋਕਾਂ ਨੇ ਆਦਤ ਬਣਾ ਲਈ ਆ ਤੇ ਵੀ ਉਹ ਆਪਣੇ ਆਪ 'ਚ ਠੀਕ ਵੀ ਹੈ, ਇਸ ਤਰ੍ਹਾਂ ਤੇ ਨਹੀਂ ਹੈ। ਲੋਕਾਂ ਦੇ ਢਿੱਡ ਵੱਧ ਜਾਂਦੇ ਬਹਿ ਬਹਿ ਕੇ, ਕਿਉਂਕਿ ਸਾਡਾ ਕੰਮ ਪਹਿਲਾਂ ਕਈਆਂ ਦਾ ਹੁੰਦਾ ਸੀ, ਖੇਤੀ ਦਾ ਸੀ, ਹਾਰਡ ਲੇਬਰ ਸੀ, ਜਿੰਨਾ ਮਰਜ਼ੀ ਗੁੜ ਖਾ ਲਓ, ਜਿੰਨਾ ਮਰਜ਼ੀ ਰੋਹ ਪੀ ਲਓ, ਜਿੰਨੀ ਮਰਜ਼ੀ ਲੱਸੀ, ਘਿਓ, ਕੁਛ ਲਾ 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 ਲਾ, ਉਨਾ ਹੀ ਤਕੜਾ, ਉਨਾ ਹੀ ਉਹ ਤਕੜਾ ਵੀ ਉਹਨੂੰ ਮੰਨਦੇ ਸੀ ਵੀ ਇੰਨਾ ਘਿਓ, ਪਾਈਆ ਘਿਓ ਖੜਾ ਖੜਾ ਖਾ ਗਿਆ, ਠੀਕ ਆ ਨਾ। ਹੁਣ ਖਾ ਕੇ ਦੱਸੋ ਜੇ ਮੋਕਾ ਨਾ ਲੱਗ ਜਾਣ ਤੇ।
ਸਹੀ ਗੱਲ ਹੈ।
ਹੁਣ ਉਹ ਜਦੋਂ ਜਿਵੇਂ ਸਮਾਜ ਬਦਲਦਾ, ਹੁਣ ਜੋ ਅੱਜ ਬੰਦਾ ਜਿਹਦਾ ਢਿੱਡ ਨਿਕਲਿਆ, ਸ਼ੂਗਰ ਹੋਈ ਆ, ਉਹ ਕਹੇ ਯਾਰ ਮੇਰਾ ਯਾਰ ਖੰਡ ਖਾਣ ਨੂੰ ਬੜਾ ਜੀ ਵੀ ਫਿਰ ਉਹ ਮਰਨ ਦਾ ਹੀ ਤਰੀਕਾ ਹੈ। ਭਾਈ ਉਹ ਗੱਲਾਂ ਨਾ ਕਰੋ ਜਿਹੜੀਆਂ ਤੁਹਾਨੂੰ ਤੁਹਾਡੀ ਜੁੜਤ ਵਿੱਚ, ਤੁਹਾਡੇ ਆਪਸੀ ਭਰੋਸੇ 'ਚ, ਆਪਸੀ ਸਤਿਕਾਰ ਦੇ ਵਿੱਚ ਤੇ ਇੱਕ ਸਮਾਜ ਦੇ ਚੱਲਣ ਦੇ ਵਿੱਚ ਵਿਘਨ ਪਾਉਂਦੀਆਂ, ਖਲਲ ਪਾਉਂਦੀਆਂ। ਸਾਰਿਆਂ ਦੀਆਂ ਭੈਣਾਂ ਆ, ਸਾਰਿਆਂ ਦੀਆਂ ਮਾਵਾਂ ਆ, ਸਾਰਿਆਂ ਦੀਆਂ ਬੱਚੇ ਆ, ਸਾਰਿਆਂ ਦੀਆਂ ਬੀਵੀਆਂ ਆ। ਜੇ ਅਸੀਂ ਇਹਦੇ ਤੇ ਕਿਤੇ ਟਿਕਾ ਨਹੀਂ ਰੱਖਾਂਗੇ, ਆਈਡੀਅਲ ਰੂਪ 'ਚ ਤੇ ਨਹੀਂ ਰਹੂਗਾ, ਪਰ ਇਹ ਆਰਗੂਮੈਂਟ ਲੈ ਲਓ ਭਈ ਅਸੀਂ ਜੋ ਵਿਕਦਾ ਵੇਚਣਾ। ਪੋਰਨੋ ਬਹੁਤ ਵਿਕਦੀ ਅਮਰੀਕਾ 'ਚ। ਮੈਨੂੰ ਸਵੇਰੇ ਹੀ ਕੋਈ ਬੜੇ ਸਿਆਣੇ ਬੰਦੇ ਨੇ ਕਿਹਾ, ਉਹ ਕਹਿੰਦਾ ਜੀ ਉੱਥੇ $4 ਬਿਲੀਅਨ ਦਾ ਨੰਗੇਜ ਵਿਕਦਾ ਇਹ ਸਾਈਟਾਂ ਤੇ, ਮੈਗਜ਼ੀਨ ਵੀ ਹੈਗੇ ਆ, ਮੈਂ ਆਪ ਉੱਥੇ ਰਿਹਾ, ਮੈਂ ਦੇਖਦਾ ਅਮਰੀਕਾ ਦੇ ਵਿੱਚ। ਮੈਂ ਕਿਹਾ ਫਿਰ ਆਪਾਂ ਸਾਡਾ ਰੋਲ ਮਾਡਲ ਅਮਰੀਕਾ ਆ ਵੀ ਅਸੀਂ ਇੱਥੇ ਅਮਰੀਕਾ ਬਣਾਉਣ ਚੱਲੇ ਆ।
ਸਹੀ
ਯਾਰ ਕੀ ਗੱਲ ਕਰਦੇ ਆ, ਉਹ ਤੇ ਖਾਧੇ ਗਏ, ਉਹ ਤੇ ਡੁੱਬ ਰਹੇ ਆ, ਆਪਾਂ ਹਜੇ ਜਵਾਨ ਹੋ ਰਹੇ ਆ, ਅਸੀਂ ਥੋੜੀ ਡੁੱਬਣਾ ਆ ਜਵਾਨੀ ਤੋਂ ਪਹਿਲਾਂ ਹੀ। ਇਹ ਗੱਲਾਂ ਨਹੀਂ, ਆਰਗੂਮੈਂਟ ਨੂੰ ਸ਼ਿਫਟ ਨਹੀਂ ਕਰਨਾ ਚਾਹੀਦਾ। ਬੜਾ ਸਿੰਪਲ ਸਵਾਲ ਇਹੀ ਹੈ ਮੇਰਾ ਵੀਰ, ਭਾਵੇਂ ਇਹ ਰਵਜੋਤ ਦਾ ਕੰਡਕਟ ਆ, ਭਾਵੇਂ ਉਹ ਮਹਿਰੋਂ ਵਾਲੇ ਉਹ ਕੀ ਲੜਕੀ ਦਾ ਨਾਂ ਆ, ਕਮਲ ਭਾਬੀ ਦਾ, ਉਹਦਾ ਹੈਗਾ। ਮੈਂ ਉਹਨਾਂ ਨੂੰ ਆਰਗੂਮੈਂਟ ਇਹ ਦਿੱਤਾ ਸੀ, ਅਸੀਂ ਚਾਹ ਨਹੀਂ ਸੀ ਪੀਂਦੇ ਹੈ, ਅੰਗਰੇਜ਼ਾਂ ਨੇ ਸਾਰਿਆਂ ਨੂੰ ਮੁਫਤ ਚਾਹ ਸਟੇਸ਼ਨਾਂ ਤੇ ਰੱਖ ਰੱਖ ਕੇ ਪਿਲਾ ਪਿਲਾ ਕੇ ਚਾਹ ਪੀਣ ਲਾਤਾ, ਛਡਾ ਕੇ ਦਿਖਾਓ ਹੁਣ, ਹੈ ਨਾ, ਲੱਗ ਗਈ ਨਾ, ਉਹਦੀ ਡਿਮਾਂਡ ਬਣ ਗਈ। ਨਸ਼ੇ ਡਿਮਾਂਡ ਆ, ਬੜੀ ਜ਼ਬਰਦਸਤ ਡਿਮਾਂਡ ਆ, ਪਰ ਤੁਸੀਂ ਇਹਨੂੰ ਕਹਿ ਦੋਗੇ ਕਿਉਂਕਿ ਲੋਕ ਨਸ਼ੇ ਖਾਂਦੇ ਉਹ ਨਾ ਖਾਣ, ਆਪੇ ਵੇਚਣ ਵਾਲੇ ਨਹੀਂ ਵੇਚਣਗੇ। ਹੁਣ ਇਹ ਕਿੱਥੋਂ ਕਿ ਮੈਂ ਮੁਰਗੀ ਪਹਿਲਾਂ ਹੋਇਆ, ਆਂਡਾ ਪਹਿਲਾਂ ਹੋਇਆ, ਮੁਰਗੀ ਪਹਿਲਾਂ ਪੈਦਾ ਹੋਈ ਕਿ ਆਂਡਾ ਪਹਿਲਾਂ ਪੈਦਾ ਹੋਇਆ, ਇਹ ਇਹੋ ਜਿਹਾ ਸਵਾਲ ਆ। ਚੀਜ਼ ਕੋਈ ਹੋ ਗਈ ਹੈ, ਡਿਮਾਂਡ ਤੇ ਨਾ ਜਾਓ, ਪਾਪੂਲਰ ਡਿਮਾਂਡ ਤੇ ਨਾ। ਪਾਪੂਲਰ ਡਿਮਾਂਡ ਦੇ ਉੱਤੇ ਲੱਚਰ ਗਾਣੇ ਬਹੁਤ ਚੰਗੇ ਲੱਗਦੇ ਲੋਕਾਂ ਨੂੰ, ਉਹ ਮਾਰਿਆ ਫਲਾਨਾ ਕੀਤਾ ਟਪਕਾਣਾ ਕੀਤਾ, ਦਾਰੂ ਲਿਆਓ ਓਏ, ਬਰਛੀ ਚਲਾਓ ਓਏ, ਬੰਦੂਕ ਚਲਾਓ ਓਏ, ਫਿਰ ਛੱਡ ਦਿਓ ਖੁੱਲਾ।
ਕੱਖ ਨਹੀਂ ਰਹੂਗਾ ਤੁਹਾਡਾ। ਉਹ ਪੈਸੇ ਕੱਢਣ ਵਾਲੇ ਤੁਹਾਡੇ ਨਾਂ ਤੇ ਯੂਥ ਦੀ ਦਾ ਵੀ ਸੱਤਿਆਨਾਸ਼ ਕਰ ਦੇਣਗੇ, ਪੈਸੇ ਵੀ ਬਣਾ ਜਾਣਗੇ, ਉਹ ਜਾ ਕੇ ਕਿਤੇ ਬੰਬੇ ਦੇ ਵਿੱਚ ਕੋਠੀਆਂ ਪਾ ਲੈਣਗੇ ਤੇ ਤੁਹਾਡਾ ਇੱਥੇ ਛੱਡਣਗੇ ਕੁਝ ਨਹੀਂ।
ਜੀ ਜੀ
ਇਸ ਲਈ ਮੈਂ ਕਨਕਲੂਡ ਇਹ ਕਰਨਾ ਚਾਹੁੰਦਾ ਕਿ ਜੇ ਮਾੜੀ ਗੱਲ ਆ, ਇਹ ਜੇ ਵਾਕਿਆ ਹੀ ਹੋਇਆ ਤਾਂ ਬਹੁਤ ਮਾੜੀ ਗੱਲ ਆ ਜੇ ਉਹ ਰਵਜੋਤ ਨੇ ਆਪਣਾ ਪ੍ਰੈਸ ਕਾਨਫਰੰਸ ਕਰਕੇ ਕੀਤਾ ਕਿ ਇਹ ਮੌਰਫਡ ਹੈਗੀਆਂ, ਮਤਲਬ ਇਹ ਛੇੜਛਾੜ ਕਰਕੇ ਬਣਾਈਆਂ, ਅਸਲੀਅਤ ਨਹੀਂ ਹੈ। ਤੇ ਮਜੀਠੀਆ ਸਾਹਿਬ ਨੂੰ ਵੀ ਇਸ ਗੱਲ ਦੀ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਕਿ ਅੱਗੇ ਤੋਂ ਜਿਹੜੇ ਵੀ ਲੋਕ, ਉਹ ਸੋਚ ਲੈਣਾ ਚਾਹੀਦਾ ਪਹਿਲਾਂ ਕੋਈ ਵੀ ਪ੍ਰੈਸ ਕਾਨਫਰੰਸ ਕਰਨ ਨੂੰ ਵੀ ਉਹ ਫੈਕਟ ਜਿਹੜੇ ਵੇਰੀਫਾਈਡ ਫੈਕਟ ਹੋਣ। ਇਹ ਨਹੀਂ ਕਿ ਕਿਸੇ ਨੇ ਕੁਝ ਕਹਿਤਾ ਤੇ ਤੁਸੀਂ ਉਹ ਉਂਝ ਹੀ ਅੱਗੇ ਪੇਲਤਾ। ਅੱਜ ਕੱਲ ਮੀਡੀਆ 'ਚ ਬਹੁਤ ਕੁਝ ਚੱਲਦਾ। ਬਾਕੀ ਆਪਾਂ ਨੂੰ ਇੰਤਜ਼ਾਰ ਕਰਨਾ ਚਾਹੀਦਾ ਕਿ ਇਹਦਾ ਫੋਰੈਂਸਿਕ ਰਿਪੋਰਟ ਜਾਂ ਸਰਕਾਰ ਵੱਲੋਂ ਜਿਹੜੀ ਇਨਕੁਆਇਰੀ ਦੀ ਰਿਪੋਰਟ, FIR ਦਰਜ ਹੋਣ ਤੋਂ ਬਾਅਦ ਕੀ ਉਹ ਸਾਡੇ ਸਾਹਮਣੇ ਸੱਚ ਸਾਹਮਣੇ ਆਉਂਦਾ। ਮਾਨਹਾਨੀ ਦਾ ਵੀ ਉਹ ਕਹਿੰਦੇ ਕਰਨਾ, ਉਹਨਾਂ ਦਾ ਅਧਿਕਾਰ ਹੈ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ। ਉਹਦੀ ਵੀ ਆਪਾਂ ਇੰਤਜ਼ਾਰ ਕਰਦੇ ਹਾਂ ਕਿ ਉਹਦੇ ਚੋਂ ਕੀ ਨਿਕਲਦਾ।
ਧੰਨਵਾਦ ਪ੍ਰੋਫੈਸਰ ਸਾਹਿਬ ਸਮਾਂ ਦੇਣ ਲਈ।
ਧੰਨਵਾਦ।
ਸੋ ਇਹ ਸੀ ਸਾਡੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਨਾਲ ਆਪਾਂ ਨੇ ਗੱਲਬਾਤ ਕੀਤੀ ਡਾਕਟਰ ਰਵਜੋਤ ਵਾਲੇ ਕੇਸ ਤੇ। ਸੋ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਫੋਟੋ ਨਾਲ ਕੋਈ ਛੇੜਛਾੜ ਕੀਤੀ ਗਈ ਤਾਂ ਬਹੁਤ ਹੀ ਗਲਤ ਗੱਲ ਹੈ। ਸੋ ਇਸ ਕੇਸ ਦਾ ਕੀ ਬਣੇਗਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਕੈਮਰਾਮੈਨ ਸੰਦੀਪ ਦੇ ਨਾਲ ਮੈਂ ਹਰਮਨ ਮੀਆਂਪੁਰੀ, ਦਿਸ਼ਾ ਅਪਡੇਟ ਨਿਊਜ਼, ਚੰਡੀਗੜ੍ਹ। ਸਤਿ ਸ਼੍ਰੀ ਅਕਾਲ ਜੀ, ਦਿਸ਼ਾ ਅਪਡੇਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਮਨ ਮੀਆਂਪੁਰੀ। ਜਲੰਧਰ ਜਿਮਨੀ ਚੋਣ ਤੋਂ ਐਨ ਇੱਕ ਦਿਨ ਪਹਿਲਾਂ ਬਿਕਰਮ ਮਜੀਠੀਆ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਰਵਜੋਤ ਸਿੰਘ ਦੀਆਂ ਕੁਝ ਅਸ਼ਲੀਲ ਫੋਟੋਆਂ ਜਨਤਕ ਕੀਤੀਆਂ ਜਾਂਦੀਆਂ। ਕੀ ਇਹ ਸਰਕਾਰ ਦਾ ਅਕਸ ਖਰਾਬ ਕਰਨ ਲਈ ਕੀਤਾ ਜਾ ਰਿਹਾ? ਇਸ ਪਿੱਛੇ ਉਹਨਾਂ ਦੀ ਕੀ ਮਨਸ਼ਾ ਹੈ? ਇਸ ਦਾ ਜਲੰਧਰ ਜਿਮਨੀ ਚੋਣ ਤੇ ਅਸਰ ਪਵੇਗਾ ਜਾਂ ਨਹੀਂ? ਇਸ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸਿਆਸਤ ਤੇ ਪਾਰਖੂ ਨਜ਼ਰ ਰੱਖਣ ਵਾਲੇ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਨੇ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਧੰਨਵਾਦ ਹਰਮਨ।
ਪ੍ਰੋਫੈਸਰ ਸਾਹਿਬ, ਕਿੱਦਾਂ ਦੇਖਦੇ ਹੋ ਡਾਕਟਰ ਰਵਜੋਤ ਦੀਆਂ ਜੋ ਅਸ਼ਲੀਲ ਜੋ ਜਨਤਕ ਫੋਟੋ ਕੀਤੀਆਂ ਗਈਆਂ ਨੇ ਆਪਣੇ ਬਿਕਰਮ ਮਜੀਠੀਆ ਵੱਲੋਂ, ਉਹ ਵੀ ਐਨ ਜਿਮਨੀ ਚੋਣ ਤੋਂ ਇੱਕ ਦਿਨ ਪਹਿਲਾਂ?
ਮੈਨੂੰ ਲੱਗਦਾ ਹੈ, ਦੇਖੋ, ਇਹਦੇ ਦੋ ਆਸਪੈਕਟ ਆ। ਇੱਕ ਤੇ ਚਲੋ ਜਿਹੜੀ ਕੋਈ ਵੀ ਪਾਰਟੀ ਆ, ਉਹਨਾਂ ਦੇ ਕੋਈ ਵੀ ਵੱਡੇ ਲੀਡਰ, ਜਿਸ ਤਰ੍ਹਾਂ ਕੋਈ ਕੈਬਨਿਟ ਮਿਨਿਸਟਰ ਹੋਣ ਜਾਂ ਈਵਨ MLA ਸਾਹਿਬਾਨ ਹੋਣ, ਉਹਨਾਂ ਦੀਆਂ ਕੋਈ ਬਾਰ-ਬਾਰ ਇਹੋ ਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਤੇ ਉਹਨਾਂ ਦੇ ਫਾਲੋਅਰ ਵਿੱਚ ਵੀ ਇੱਕ ਨਿਰਾਸ਼ਤਾ ਆਉਂਦੀ ਆ ਤੇ ਆਮ ਸਾਡੀ ਜਨਤਾ ਜਿਨ੍ਹਾਂ ਨੇ ਵੋਟਾਂ ਪਾਈਆਂ ਆ, ਉਹ ਵੀ ਥੋੜੀ ਸ਼ਰਮਿੰਦਗੀ ਮਹਿਸੂਸ ਕਰਦੇ ਆ, ਯਾਰ ਇਹ ਹੱਦ ਹੀ ਹੋ ਗਈ ਆ, ਕਿਤੇ ਇੱਕ ਅੱਧਾ ਹੋਇਆ, ਇਹ ਤੇ ਹੁਣ ਤੀਜਾ ਹੈ। ਪਰ ਸਵਾਲ ਇਹ ਹੈ ਕਿ ਤੁਸੀਂ ਜਿਹੜਾ ਦੂਜਾ ਕਹਿੰਦੇ ਆ ਕਿ ਕੀ ਇਹਦਾ ਜਿਮਨੀ ਚੋਣ ਦੇ ਉੱਤੇ ਅਸਰ ਹੋਊਗਾ, ਕਿਉਂਕਿ ਇਹ ਗੱਲ ਬੜੀ ਚਰਚਿਤ ਹੈ ਕਿ ਇਹ ਕੀਤਾ ਹੀ ਚਾਰ ਵੋਟਾਂ ਵੱਧ ਲੈਣ ਲਈ, ਅਮਨ ਅਰੋੜਾ ਉਹਨਾਂ ਦਾ ਪ੍ਰਧਾਨ ਆਮ ਆਦਮੀ ਪਾਰਟੀ ਦਾ ਕਹਿ ਰਿਹਾ। ਮੈਨੂੰ ਨਹੀਂ ਲੱਗਦਾ ਉਹਦਾ ਕੋਈ ਬਹੁਤਾ ਅਸਰ ਹੁੰਦਾ, ਕਿਉਂਕਿ ਇਹ ਕਿਸੇ ਦੀ ਇੱਕ ਪਾਸੇ ਤੇ ਨਿੱਜੀ ਜੀਵਨ ਆ, ਇੱਕ ਪਾਸੇ ਤੁਸੀਂ ਦੇਖੋ ਕਿ ਵੱਡੇ ਲੀਡਰਾਂ ਦਾ ਜੀਵਨ ਨਿੱਜੀ ਜੀਵਨ ਨਹੀਂ ਹੁੰਦਾ। ਲੋਕ ਟਰੰਪ ਨੂੰ ਮਾਫ ਕਰਦੇ ਆ, ਉਹ ਕੁੜੀ ਦਾ ਜਿਹੜਾ ਸੀਗਾ, ਖਿੱਚ ਕੇ ਕੋਰਟਾਂ ਦੇ ਵਿੱਚ ਲੈ ਕੇ ਗਏ ਕਿ ਨਹੀਂ? ਜਿਹੜੇ ਵੱਡੇ ਲੀਡਰ ਆ, ਕੋਈ ਵੀ ਹੋਵੇ, ਉਹਨਾਂ ਦੀ ਜਿਹੜੀ ਪਰਸਨਲ ਜੀਵਨ ਆ, ਨਿੱਜੀ ਜੀਵਨ ਆ, ਉਹ ਓਨਾ ਪਰਸਨਲ ਨਹੀਂ ਰਹਿ ਜਾਂਦਾ, ਖਾਸ ਕਰ ਸਾਡੇ ਵਰਗੇ ਜਿਹੜੇ ਭਾਰਤ ਵਰਗੇ ਜਿਹੜੀਆਂ ਏਸ਼ੀਅਨ ਸੁਸਾਇਟੀ ਆ ਉਹਨਾਂ ਦੇ ਵਿੱਚ। ਵੈਸਟ ਵਿੱਚ ਸ਼ਾਇਦ ਕਿਤੇ ਕੋਈ ਉਹਨੂੰ ਨਾ ਧਿਆਨ ਦਿੰਦੇ ਹੋਣ, ਪਰ ਮੈਂ ਤੇ ਇਹ ਵੇਖਿਆ ਕਿ ਵੈਸਟ ਦੇ ਵਿੱਚ ਵੀ ਭਾਵੇਂ ਕੋਈ ਰਜਵਾੜਾ ਫੈਮਿਲੀ ਹੋਵੇ, ਭਾਵੇਂ ਕੋਈ ਰਾਜਨੀਤਿਕ ਲੀਡਰ ਹੋਵੇ, ਛੋਟੀ ਤੋਂ ਛੋਟੀ ਗੱਲ ਦਾ ਮੀਡੀਆ ਪਿੱਛੇ ਪੈਂਦਾ ਵੀ ਨਾ ਆਇਆ ਨਹੀਂ ਹੈ। ਤੁਸੀਂ ਸਾਡੇ ਮਾਰਗਦਰਸ਼ਕ ਆ, ਤੁਸੀਂ ਸਾਡੇ ਰੋਲ ਮਾਡਲ ਆ, ਸਾਡੇ ਸਮਾਜ ਲਈ, ਸਾਡੇ ਦੇਸ਼ ਲਈ, ਸਾਡੇ ਰਾਜਨੀਤਿਕ ਸੰਸਥਾਨਾਂ ਲਈ, ਸਾਡੀ ਰਾਜਨੀਤੀ ਲਈ। ਪਰ ਤੁਸੀਂ ਫਿਰ ਇਸ ਤਰ੍ਹਾਂ ਬਲੈਮਿਸ਼ ਹੋਗੇ ਤਾਂ ਤੁਹਾਡੇ ਤੇ ਹੀ ਧੱਬੇ ਹੋਣਗੇ, ਤੁਸੀਂ ਇਹੋ ਜਿਹੇ ਰੋਜ਼ ਤਮਾਸ਼ੇ ਕਰੋਗੇ ਤਾਂ ਉਹ ਸਾਨੂੰ ਮਨਜ਼ੂਰ ਨਹੀਂ। ਪਰ ਹੁਣ ਜਿਹੜੀ ਮੈਂ ਇਹਦਾ ਫਾਲ ਆਊਟ ਕੀ ਆ, ਫਾਲ ਆਊਟ ਇਹ ਆ ਹਰਮਨ ਵੀ ਇੱਕ ਤੇ ਜਦੋਂ ਸਾਡੇ ਲੀਡਰ ਦਾ ਕੁਛ ਇਹੋ ਜਿਹਾ ਕਿਸੇ ਦਾ ਵੀ, ਉਹ ਕਿਸੇ ਪਾਰਟੀ ਦਾ ਲਾ ਲਓ, ਪਹਿਲਾਂ ਤਾਂ ਹੁੰਦਾ ਮੈਂ ਨਾ ਮਾਨੂ ਵੀ ਇਹ ਤੇ ਹੈ ਹੀ ਨਹੀਂ, ਇਹ ਤੇ ਬਿਲਕੁਲ ਹੀ ਜਾਣੀ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਜੀ ਜੀ ਹਾਂਜੀ
ਅਗਲਾ ਕਹਿੰਦਾ ਯਾਰ ਫਿਰ ਇਹਦੀ ਗੱਲ ਦੱਸ। ਜਦੋਂ ਥੋੜ੍ਹੀ ਜਿਹੀ ਖਿਚਾਈ ਸੋਸ਼ਲ ਮੀਡੀਆ ਤੇ ਰੌਲਾ ਰੱਪਾ ਪੈ ਜਾਂਦਾ, ਫਿਰ ਉਹ ਕਹਿੰਦਾ ਯਾਰ ਕੋਈ ਹੋਰ ਆ ਤਰਕ ਲਿਆਈਏ, ਇੰਜ ਨਹੀਂ ਚੱਲਣਾ। ਫਿਰ ਉਹ ਕਹਿੰਦੇ ਆ ਕਿ ਨਹੀਂ ਜੀ ਇਹ ਹੈ ਤੇ ਹੈ, ਹੈ ਤੇ ਮੇਰੀ ਐਕਸ ਵਾਈਫ ਹੀ ਹੈ।
ਜੀ
ਜਿਸ ਤਰ੍ਹਾਂ ਇਹ ਰਵਜੋਤ ਸਿੰਘ ਸਿੱਧੂ, ਡਾਕਟਰ ਰਵਜੋਤ ਕਹਿ ਰਹੇ ਆ ਕਿ ਕੈਬਨਿਟ ਮਿਨਿਸਟਰ ਆ, ਉਹ ਕਹਿ ਰਹੇ ਆ ਕਿ ਹੈ ਤੇ ਮੇਰੀ ਐਕਸ ਵਾਈਫ ਹੀ, ਪਰ ਇਹ ਜਿਹੜੀਆਂ ਫੋਟੋਆਂ ਮੈਂ ਇੱਕ ਪਾਸੇ ਤੇ ਉਹ ਨਿੰਦ ਰਹੇ ਆ ਕਿ ਕਿਉਂ ਦਿੱਤੀਆਂ ਪਬਲਿਕ, ਔਰ ਉਸ ਬੰਦੇ ਵੱਲੋਂ ਦਿੱਤੀਆਂ ਜਾਂ ਜਿਹੜੇ ਧਰਮ ਦੇ ਵਿੱਚ ਪੂਰਾ ਮਤਲਬ ਐਨ ਸਮਝੋ ਪੂਰੇ ਪਰਪੱਕ ਆਪਣੇ ਆਪ ਨੂੰ ਮੰਨਦੇ ਆ ਹੋਣਗੇ ਵੀ ਬਿਕਰਮ ਸਿੰਘ ਮਜੀਠੀਆ, ਕਿ ਉਹਨਾਂ ਨੇ ਇੰਜ ਕਿਉਂ ਕੀਤਾ।
ਜੀ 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 ਹਾਂਜੀ ਹਾਂਜੀ
ਇੱਕ ਤੇ ਉਹਨਾਂ ਤੇ ਕਰ ਰਹੇ ਦੋਸ਼ ਲਾ ਰਹੇ, ਦੂਸਰਾ ਇਹ ਕਹਿ ਰਿਹਾ ਕਿ ਮੇਰਾ ਨਿੱਜੀ ਜੀਵਨ ਇਹ ਨਹੀਂ ਹੋਣਾ ਚਾਹੀਦਾ, ਤੀਸਰਾ ਉਹ ਇਹ ਕਹਿ ਰਿਹਾ ਕਿ ਦੇਖੋ ਜੀ ਇਹ ਤੇ ਛੇੜਛਾੜ ਕਰਕੇ ਬਣਾਈ ਹੋਈ ਹੈ, ਮੇਰੀ ਐਕਸ ਵਾਈਫ ਦੀ ਹੈ।
ਜੀ ਜੀ ਜੀ
ਇਹ ਗੱਲਾਂ ਸਾਰੀਆਂ ਕਰਕੇ ਆਪਣਾ ਡਿਫੈਂਸ ਦੇਣ ਦੀ ਕੋਸ਼ਿਸ਼ ਕਰ ਰਿਹਾ।
ਜੀ
ਅਮਨ ਅਰੋੜਾ ਕੀ ਕਹਿੰਦਾ? ਕਹਿੰਦਾ ਜੇ ਇਹ ਗੱਲ ਆ ਤੇ ਤੁਸੀਂ ਆਪਣਾ ਦੱਸੋ। ਸੁੱਚਾ ਸਿੰਘ ਲੰਗਾਹ ਦਾ ਵਿੱਚ ਇਸ਼ਾਰਾ ਕਰ ਜਾਂਦਾ ਕਿ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ।
ਜੀ ਜੀ ਜੀ
ਪਰ ਮੈਂ ਇੰਨੀ ਗੱਲ ਦੱਸ ਦਿਆਂ ਵੀ ਸੁੱਚਾ ਸਿੰਘ ਲੰਗਾਹ ਨੂੰ ਲੋਕਾਂ ਨੇ ਮਾਫ ਨਹੀਂ ਸੀ ਕੀਤਾ, ਜੋ ਮਰਜ਼ੀ ਹੋਵੇ। ਹਾਲਾਂਕਿ ਪਾਰਟੀ ਪ੍ਰਕਾਸ਼ ਸਿੰਘ ਬਾਦਲ ਹੁਣੀ ਵੱਡੇ ਲੀਡਰ ਸੀਗੇ, ਉਹ ਛੇਤੀ ਛੇਤੀ ਇਹਨਾਂ ਗੱਲਾਂ ਨੂੰ ਮਤਲਬ ਉਹ ਹਜਮ ਕਰ ਜਾਂਦੇ ਸੀ, ਕੋਈ ਨਾ ਕੋਈ ਕਿਸੇ ਕਿਸਮ ਦਾ ਪਰਦਾ ਪਾ ਜਾਂਦੇ ਸੀ ਗੱਲ ਤੇ।
ਜੀ
ਪਰ ਉੱਥੇ ਪਾਰਟੀ ਚੋਂ ਵੀ ਉਹਨੂੰ ਬਾਹਰ ਰੱਖਿਆ ਗਿਆ ਤੇ ਐਸਜੀਪੀਸੀ ਚੋਂ ਵੀ, ਮਤਲਬ ਉਹ ਦੁਬਾਰਾ ਬਾਹਰ ਰੱਖਣ ਤੋਂ ਬਾਅਦ ਕਾਫੀ ਦੇਰ ਉਹਨਾਂ ਨੂੰ ਰੱਖਣ ਤੋਂ ਬਾਅਦ ਫੇਰ ਉਹਨਾਂ ਨੇ ਜਾ ਕੇ ਅਰਦਾਸ ਕੀਤੀ, ਆਪਣੀ ਖਿਮਾ ਜਾਚਨਾ ਮੰਗੀ, ਫਿਰ ਉਹ ਤਨਖਾਹ ਲੱਗੀ। ਜਿਵੇਂ ਆ ਹੁਣ 2 ਦਸੰਬਰ ਨੂੰ ਸਾਰਾ ਉਹੋ ਜਿਹਾ ਪ੍ਰਕਿਰਿਆ ਵਿੱਚੋਂ ਨਿਕਲ ਕੇ ਫੇਰ ਪਾ ਗਏ। ਇੱਥੇ ਕਰਦੇ ਨਹੀਂ, ਪਾਰਟੀਆਂ ਵਾਲੇ ਇੰਜ ਨਹੀਂ ਕਰਦੇ। ਪਹਿਲੀਆਂ ਵਿੱਚ ਜਿਹੜੇ ਦੋਵੇਂ ਕੇਸ ਹੋਏ ਆ, ਬਲਕਾਰ ਸਿੰਘ ਦੇ ਤੇ ਉਹਨਾਂ ਦੇ ਕੀ ਨਾਂ ਆ ਉਹ?
ਲਾਲ ਚੰਦ ਕਟਾਰੂ ਚੱਕ।
ਹਾਂ, ਲਾਲ ਚੰਦ ਕਟਾਰੂ ਚੱਕ।
ਪ੍ਰੋਫੈਸਰ, ਮੈਂ ਇਸੇ ਗੱਲ ਤੇ ਆਵਾਂਗਾ। ਦੂਜੇ ਪਾਸੇ ਇਹਨੂੰ ਕਾਸਟ ਨਾਲ, ਜਾਤ ਪਾਤ ਨਾਲ ਜੋੜ ਕੇ ਵੇਖਿਆ ਜਾ ਰਿਹਾ। ਡਾਕਟਰ ਰਵਜੋਤ ਕਹਿ ਰਹੇ ਹੈ ਕਿ ਦਲਿਤ ਹੋਣ ਦੇ ਨਾਤੇ ਪਹਿਲਾਂ ਡਾਕਟਰ ਆਪਣਾ ਬਲਕਾਰ ਸਿੰਘ ਤੇ ਫਿਰ ਲਾਲ ਚੰਦ ਕਟਾਰੂ ਚੱਕ ਦਾ ਮਸਲਾ ਹੋ ਗਿਆ, ਇਹ ਦਲਿਤ ਹੋਣ ਕਰਕੇ ਸਾਨੂੰ ਉਛਾਲਿਆ ਜਾ ਰਿਹਾ।
ਨਹੀਂ ਬਿਲਕੁਲ, ਉਹ ਤੇ ਗੱਲ ਜੁੜ ਗਈ ਨਾ, ਕਿਉਂਕਿ ਪਹਿਲੇ ਵੀ ਦੋਵੇਂ ਇਹੀ ਹੈ, ਹੁਣ ਵੀ ਤੀਜਾ ਇੱਕ ਹੋਰ ਜੁੜ ਗਿਆ।
ਹਾਂਜੀ ਜੀ
ਉਹਨਾਂ ਨੂੰ ਇਹ ਲੱਗਦਾ ਵੀ ਇਹ ਦਲਿਤ ਕਰਕੇ ਹੋਇਆ। ਮੈਂ ਦੇਖੋ ਦਲਿਤਾਂ ਦੇ ਨਾਲ ਮੇਰਾ ਕੱਲਾ ਆਈਡੀਓਲੋਜੀਕਲ ਵਿਚਾਰਧਾਰਕੀ ਅਫਿਨਿਟੀ ਨਹੀਂ ਹੈ। ਮੈਂ ਖੁਦ ਅੰਬੇਦਕਰ ਸੈਂਟਰ ਪੰਜਾਬ ਯੂਨੀਵਰਸਿਟੀ ਚ ਬਣਾ ਕੇ ਉਹਦਾ ਫਾਊਂਡਰ ਡਾਇਰੈਕਟਰ ਰਿਹਾ। ਇੱਕ ਹੋਰ ਇੰਸਟੀਚਿਊਟ ਬਣਾ ਕੇ ਵੀ ਜਿਹੜੇ ਸਮਾਜ ਚੋਂ ਹਾਸ਼ੀਆਗ੍ਰਸਤ ਲੋਕ ਹੈਗੇ ਆ, ਔਰਤਾਂ, ਬੱਚੇ, ਦਲਿਤ, ਗਰੀਬ, ਉਹਨਾਂ ਤੇ ਸੈਂਟਰ ਬਣਾ ਕੇ ਉਹਦਾ ਵੀ ਫਾਊਂਡਰ ਡਾਇਰੈਕਟਰ ਰਿਹਾ। ਮੈਂ 2.5 ਦਹਾਕੇ ਕੰਮ ਕੀਤਾ ਔਰ ਮੇਰੀ ਉਹਨਾਂ ਨਾਲ ਸਹਾਨੁਭੂਤੀ ਆ। ਪਰ ਤੁਸੀਂ ਇਹ ਆਪ ਸੋਚੋ ਵੀ ਕਿਸੇ ਵੀ, ਭਾਵੇਂ ਉਹ ਦਲਿਤ ਹੋਵੇ, ਭਾਵੇਂ ਔਰਤ ਹੋਵੇ, ਭਾਵੇਂ ਵੰਚਿਤ ਹੋਵੇ, ਭਾਵੇਂ OBC ਹੋਵੇ, ਸਮਾਜ ਦੇ ਵਿੱਚ ਜਦ ਲੀਡਰ ਆ ਤੇ ਲੀਡਰ ਆ। ਤੁਹਾਨੂੰ ਜਦ ਇੱਕ ਰਿਜ਼ਰਵੇਸ਼ਨ ਰਾਹੀਂ ਲੀਡਰ ਬਣਾਤਾ, ਤੁਹਾਨੂੰ ਅਸੀਂ ਮੰਨਿਆ ਕਿ ਤੁਸੀਂ ਸਾਡੇ ਮਾਰਗਦਰਸ਼ਕ ਆ, ਫਿਰ ਤੁਹਾਨੂੰ ਇਹ ਤੇ ਸਰਟੀਫਿਕੇਟ ਨਹੀਂ ਮਿਲਦਾ। ਤੁਹਾਨੂੰ ਤੇ ਸਗੋਂ ਹੋਰ ਵੀ ਦੂਜਿਆਂ ਨਾਲੋਂ ਕੌਂਸ਼ੀਅਸ ਹੋਣਾ ਚਾਹੀਦਾ ਕਿ ਯਾਰ ਸਮਾਜ ਦੇ ਵਿੱਚ ਸਾਨੂੰ ਹੁਣ ਇੱਕ ਮੌਕਾ ਆ ਆਪਣੇ ਸਮਾਜ ਨੂੰ ਰੌਸ਼ਨ ਕਰਨ ਦਾ, ਅੱਗੇ ਤੋਰਨ ਦਾ, ਉੱਚਾ ਚੁੱਕਣ ਦਾ, ਅਸੀਂ ਦੂਜਿਆਂ ਨਾਲੋਂ ਜ਼ਿਆਦਾ ਵਧੀਆ ਰੋਲ ਮਾਡਲ ਬਣੀਏ। ਪਰ ਜੇ ਉਹ ਇੰਜ ਕਰਦੇ ਆ ਕਿ ਇਹਦਾ ਬਹਾਨਾ ਪਾ ਕੇ ਕਿ ਜੀ ਇਹ ਤੇ ਜੀ ਰਾਜਨੀਤੀ ਆ, ਸਾਨੂੰ ਦਬਾਉਣਾ ਚਾਹੁੰਦੇ ਆ, ਸਾਨੂੰ ਬਦਨਾਮ ਕਰਨਾ ਚਾਹੁੰਦੇ ਆ। ਤੁਸੀਂ ਬਿਲਕੁਲ, ਤੁਹਾਡੇ ਕੋਲ ਐਸਸੀ ਕਮਿਸ਼ਨ ਆ, ਹੈ, ਤੁਹਾਡੇ ਕੋਲ ਸੁਪਰੀਮ ਕੋਰਟ ਆ, ਕੋਰਟਾਂ ਆ, FIR ਦਰਜ ਕਰਨ ਦਾ ਤੁਸੀਂ ਪਹਿਲਾਂ ਹੀ ਕਹਿ ਰਹੇ ਆ, ਦਰਜ ਕਰਵਾਉਣੀ ਚਾਹੀਦੀ, ਤੁਰੰਤ ਕਰਾਉਣੀ ਚਾਹੀਦੀ ਆ। ਤੁਸੀਂ ਇਹ ਵੀ ਕਿਹਾ ਕਿ
ਉਸੇ ਗੱਲ ਤੇ ਆਵਾਂ ਪ੍ਰੋਫੈਸਰ ਸਾਹਿਬ, ਡਾਕਟਰ ਰਵਜੋਤ ਕਹਿ ਰਹੇ ਹੈ ਕਿ ਅਸੀਂ ਮਾਨਹਾਨੀ ਦਾ ਕੇਸ ਕਰਾਂਗੇ, ਇਸ ਨਾਲ ਇੱਕ ਔਰਤ ਦਾ ਅਕਸ ਵੀ ਖਰਾਬ ਕੀਤਾ ਜਾ ਰਿਹਾ। ਤੁਹਾਨੂੰ ਲੱਗਦਾ ਕਿ ਇਹ ਜੋ ਲੀਡਰ ਆ, ਐਕਟਰ ਕਹਿ ਲਓ, ਡਾਇਰੈਕਟਰ ਕਹਿ ਲਓ, ਰੋਲ ਮਾਡਲ ਨੇ ਇੱਕ ਤਰ੍ਹਾਂ ਦੇ, ਇਸ ਦੀ ਚੀਜ਼ ਦਾ ਸਮਾਜ ਤੇ ਵੀ ਕੋਈ ਅਸਰ ਪੈਂਦਾ?
ਪਤਾ ਕੀ ਹੈ, ਕੱਲ ਵੋਟਾਂ ਪੈਣੀਆਂ।
ਜੀ ਜੀ।
ਉਹਨਾਂ ਨੂੰ ਉਹਨਾਂ ਦੀ ਪਾਰਟੀ ਨੇ ਸਮਝਾਇਆ ਵੀ ਇਹਨੂੰ ਇੰਜ ਰਿਜ਼ੋਲਵ ਕਰ, ਬਾਕੀ ਬਾਅਦ ਚ ਦੇਖੀ ਜਾਊਗੀ। ਲੀਡਰਾਂ ਦੇ ਹਾਜ਼ਮੇ ਬੜੇ ਤਕੜੇ ਆ, ਉਹ ਤੇ ਇੱਟਾਂ ਵੀ ਖਾ ਲੈਣ, ਪੱਥਰ ਖਾ ਲੈਣ, ਉਹ ਵੀ ਹਜ਼ਮ ਕਰ ਜਾਂਦੇ। ਇਹ ਤੇ ਗੱਲੇ ਹੀ ਕੁਛ ਨਹੀਂ। ਉਹਨਾਂ ਨੇ ਆ ਕਿ ਇੱਕ ਵਾਰੀ ਮੌਕਾ ਕੱਢ ਤੂੰ, ਮੌਕਾ ਕੱਢ ਵੀ ਇੱਕ ਤੇ ਇਹਨੂੰ ਦਲਿਤਾਂ ਦਾ ਇਸ਼ੂ ਬਣਾ ਵੀ ਦਲਿਤਾਂ ਨਾਲ ਧੱਕਾ ਕੀਤਾ ਜਾ ਰਿਹਾ। ਦੂਜਾ ਉਹਨੂੰ ਕਿਹਾ ਕਿ ਆਪਣੇ ਆਪ ਨੂੰ ਸੱਚਾ ਦੱਸਣ ਲਈ ਵੀ ਮੈਂ ਤੇ ਛੱਡੂੰਗਾ ਨਹੀਂ, ਵੀ ਇੱਕ ਵਾਰੀ ਬੜਕ ਮਾਰ ਦੇ ਜਾ ਕੇ। ਹੁਣ ਆਵਾਜ਼ ਵੀ ਤੇ ਬੜਕ ਵਾਲੀ ਹੋਵੇ, ਸੱਚਾਈ ਵਾਲੀ ਹੋਵੇ, ਮੂੰਹ ਚੋਂ ਗੱਲ ਤੇ ਨਿਕਲਦੀ ਨਹੀਂ ਸੀ, ਮੱਖੀਆਂ ਉੱਡ ਨਹੀਂ ਸੀ ਰਹੀਆਂ ਡਾਕਟਰ ਰਵਜੋਤ ਦੇ। ਤੇ ਠੋਕ ਕੇ ਬੋਲਣਾ ਜੇ ਤੂੰ ਸੱਚਾ ਤੇ ਵੰਗਾਰ ਦੇ ਵੀ ਆਵੇ ਮੇਰੇ ਸਾਹਮਣੇ, ਗੱਲ ਮੇਰੇ ਸਾਹਮਣੇ ਕਰੇ, ਮੇਰੇ ਨਾਲ ਡਿਬੇਟ ਕਰੇ, ਕਿੱਥੋਂ ਲਿਆਂਦੀ ਆ ਤੁਸੀਂ ਇਹ ਵੀਡੀਓ, ਮੈਂ ਕਰੂੰਗਾ। ਹੈਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਤੁਸੀਂ ਵੀ ਉਹ ਵੀਡੀਓ ਸੁਣੀ ਆ, ਉਹਦੀ ਪ੍ਰੈਸ ਕਾਨਫਰੰਸ ਸੁਣੀ ਆ। ਇਸ